ਸਤਿ ਸ਼੍ਰੀ ਅਕਾਲ ਜੀ, car store punjab ਤੇ ਅੱਜ ਫੇਰ ਤੁਹਾਡਾ ਸਵਾਗਤ ਕਰਦੇ ਹਾਂ ਮਿੱਤਰੋ। ਅੱਜ ਲੈ ਕੇ ਆ ਗਏ ਹਾਂ ਡਿਜ਼ਾਇਰ। ਹਾਂਜੀ ਮਿੱਤਰੋ, ਡਿਜ਼ਾਇਰ ਵਾਈਟ ਕਲਰ ਦੇ ਵਿੱਚ 2015 ਮਾਡਲ। ਪੂਰੀ ਡਿਟੇਲ ਦੇਖਣ ਲਈ ਮਿੱਤਰੋ ਵੀਡੀਓ ਨੂੰ ਸ਼ੁਰੂ ਤੋਂ ਲੈ ਕੇ ਐਂਡ ਤੱਕ ਦੇਖੋ ਜੀ। ਚੈਨਲ ਨੂੰ ਕਰ ਲਓ ਸਬਸਕ੍ਰਾਈਬ ਮਿੱਤਰੋ, ਤਾਂ ਕਿ ਸਾਡੀਆਂ ਆਉਣ ਵਾਲੀਆਂ ਨਵੀਆਂ-ਨਵੀਆਂ ਗੱਡੀਆਂ ਦੀ ਅਪਡੇਟ ਤੁਹਾਡੇ ਤੱਕ ਪਹੁੰਚਦੀ ਰਹੇ। ਹਾਂਜੀ ਮਿੱਤਰੋ, ਫਸਟ ਓਨਰ ਦੀ ਗੱਡੀ ਹੈ ਮਿੱਤਰੋ, 2015 ਮਾਡਲ, ਕਾਗਜ਼ ਪੱਤਰ ਓਕੇ ਆ ਮਿੱਤਰੋ ਸਾਰੇ। ਅੰਦਰੋਂ ਚੈੱਕ ਕਰੋ ਜੀ ਗੱਡੀ ਦੀ ਕੰਡੀਸ਼ਨ ਸਾਰਿਆਂ ਨੂੰ ਪਹਿਲਾਂ। ਸਾਫ ਸੁਥਰੀ ਗੱਡੀ ਆ ਮਿੱਤਰੋ, ਨਾਲ ਦੇ ਸਪੀਕਰ ਏਜੰਸੀ ਵਾਲੇ ਆ ਮਿੱਤਰੋ। ਪੂਰਾ ਵਧੀਆ ਮਿਊਜ਼ਿਕ ਸਿਸਟਮ ਲੱਗਿਆ ਹੋਇਆ ਜੀ ਗੱਡੀ ਦੇ ਵਿੱਚ। ਸਾਫ ਸੁਥਰੀ ਗੱਡੀ ਆ, ਛੱਤ ਵਗੈਰਾ ਚੈੱਕ ਕਰ ਲਓ, ਸੀਟਾਂ ਚੈੱਕ ਕਰ ਲਓ ਮਿੱਤਰੋ, ਸਾਫ ਸੁਥਰੀ ਗੱਡੀ ਹੈ ਜੀ। ਫਸਟ ਓਨਰ ਦੀ ਗੱਡੀ ਹੈ ਮਿੱਤਰੋ, ਡੀਜ਼ਲ ਦਾ ਵੇਰੀਐਂਟ ਹੈ ਜੀ, ਬਹੁਤ ਸੋਹਣੀ ਗੱਡੀ ਹੈ ਜੀ। ਪੈਡਲ ਪੂਡਲ ਕਰੋ ਚੈੱਕ ਮਿੱਤਰੋ, ਘਰੇ ਚੱਲੀ ਹੋਈ ਗੱਡੀ ਆ, ਅਰਜੈਂਟ ਸੇਲ ਦੇ ਵਿੱਚ ਗੱਡੀ ਆ ਮਿੱਤਰੋ। ਕੋਈ ਫੇਕ ਵਰਕ ਨਹੀਂ ਹੈ ਜੀ। ਜਿਹੜੀਆਂ ਜਿਹੜੀਆਂ ਗੱਡੀਆਂ ਸੇਲ ਕਰਦੇ ਆ, ਸਾਡੇ ਇੰਸਟਾਗ੍ਰਾਮ ਤੇ ਮਿੱਤਰੋ 28,000 ਫੋਲੋਅਰ ਹੈ ਜੀ, ਪੇਜ ਤੇ ਜਾ ਕੇ ਚੈੱਕ ਕਰੋ। ਅਸੀਂ ਇੰਸਟਾ ਹਾਈਲਾਈਟ ਦੇ ਵਿੱਚ ਡੇਲੀ ਸਟੋਰੀ ਪਾਉਂਦੇ ਆ ਮਿੱਤਰੋ, ਜਿਹੜੀ ਵੀ ਗੱਡੀ ਸਾਡੀ ਸੇਲ ਹੁੰਦੀ ਹੈ ਜੀ, ਉੱਥੋਂ ਜਾ ਕੇ ਤੁਸੀਂ ਚੈੱਕ ਕਰ ਸਕਦੇ ਹੋ। ਅੰਦਰੋਂ ਚੈੱਕ ਕਰੋ ਮਿੱਤਰੋ ਗੱਡੀ ਦੀ ਕੰਡੀਸ਼ਨ, ਪੂਰੇ ਸੋਹਣੇ ਅਲਾਏ ਵੀਲ ਲੱਗੇ ਆ ਮਿੱਤਰੋ। ਅੱਗੋਂ ਖੋਲ ਕੇ ਚੈੱਕ ਕਰਾਉਣੇ ਆ ਮਿੱਤਰੋ ਗੱਡੀ ਦੀ ਕੰਡੀਸ਼ਨ ਇੰਜਨ ਦੀ। ਹਾਂਜੀ ਮਿੱਤਰੋ, ਏਜੰਸੀ ਵਾਲੇ ਗੋਡੇ ਆ, ਜਿੱਥੇ ਮਰਜ਼ੀ ਚੈੱਕ ਕਰਾਓ, ਜਿਹੜੇ ਮਰਜ਼ੀ ਮਕੈਨਿਕ ਨੂੰ ਚੈੱਕ ਕਰਵਾਓ ਜੀ। ਚੈੱਕ ਕਰ ਲਓ ਮਿੱਤਰੋ, ਏਜੰਸੀ ਵਾਲੇ ਗੋਡੇ ਆ ਜੀ, ਕੋਈ ਐਕਸੀਡੈਂਟ ਨਹੀਂ ਹੈਗੀ ਗੱਡੀ ਮਿੱਤਰੋ, ਬੈਟਰੀ ਦੀ ਕੰਡੀਸ਼ਨ ਠੀਕ ਠਾਕ ਆ ਜੀ। ਸਾਹਮਣੇ ਦੇਖੋ ਮਿੱਤਰੋ, ਜਿਹੋ ਜਿਹਾ ਤੁਹਾਨੂੰ ਦਿਖਾਇਆ ਜਾਊ ਉਹੋ ਜਿਹਾ ਤੁਹਾਨੂੰ ਦਿੱਤਾ ਜਾਊਗਾ ਜੀ, ਕੋਈ ਲੁੱਪਾ ਚੁੱਪੀ ਵਾਲੀ ਗੱਲ ਨਹੀਂ ਹੈਗੀ ਜੀ ਇਹਦੇ ਵਿੱਚ। ਤੁਸੀਂ ਚੈੱਕ ਕਰ ਸਕਦੇ ਹੋ ਮਿੱਤਰੋ, ਸਾਹਮਣੇ ਸਾਰੀ ਗੱਡੀ ਦੀ ਕੰਡੀਸ਼ਨ ਹੈ, ਸਾਰਾ ਕੁਝ ਤੁਹਾਡੇ ਸਾਹਮਣੇ ਜੀ। ਇਦਾਂ ਹੀ ਗੱਡੀ ਦੇਵਾਂਗੇ ਮਿੱਤਰੋ, ਜਿਹੜਾ ਵੀ ਆਊਗਾ ਮਿੱਤਰੋ ਕਾਲ ਕਰਕੇ ਤੇ ਚੈਨਲ ਨੂੰ ਸਬਸਕ੍ਰਾਈਬ ਕਰਕੇ ਮਿੱਤਰੋ। ਬਾਹਰੋਂ ਗੱਡੀ ਦੀ ਕੰਡੀਸ਼ਨ ਚੈੱਕ ਕਰੋ ਮਿੱਤਰੋ, ਅਲਾਏ ਵੀਲ ਬਹੁਤ ਸੋਹਣੇ ਆ ਜੀ। ਸਾਰੀ ਗੱਡੀ ਓਕੇ ਆ ਮਿੱਤਰੋ, ਕੁਛ ਕਰਵਾਉਣ ਦੀ ਲੋੜ ਨਹੀਂ, ਸਰਵਿਸ ਵਗੈਰਾ ਸਾਰੀ ਓਕੇ ਆ ਜੀ। ਕਿਤੋਂ ਮਰਜ਼ੀ ਚੈੱਕ ਕਰਵਾਓ ਮਿੱਤਰੋ ਗੱਡੀ, ਕੋਈ ਚੱਕਰ ਨਹੀਂ ਹੈਗਾ ਜੀ। ਸਾਰੇ ਡਾਕੂਮੈਂਟ ਜਿਹੜੇ ਆ ਪੂਰੇ ਆ ਮਿੱਤਰੋ, ਫੁੱਲ ਪਾਰਟੀ ਇੰਸ਼ੋਰੈਂਸ ਮਿਲੂਗਾ ਮਿੱਤਰੋ। ਪਿੱਛੋਂ ਗੱਡੀ ਕੰਡੀਸ਼ਨ ਦੁਬਾਰਾ ਚੈੱਕ ਕਰ ਲਓ ਜੀ, ਬਹੁਤ ਹੀ ਸਾਫ਼ ਸੁਥਰੀ ਗੱਡੀ ਆ ਮਿੱਤਰੋ। ਥੱਲੇ ਚੈੱਕ ਕਰੋ ਮਿੱਤਰੋ, ਮੈਟਿੰਗ ਕਰਾਉਣ ਵਾਲੀ ਹੈ ਜੀ ਗੱਡੀ ਦੇ ਵਿੱਚ। ਅਰਜੈਂਟ ਸੇਲ ਦੇ ਵਿੱਚ ਗੱਡੀ ਆ ਮਿੱਤਰੋ, ਇੱਕੋ ਇੱਕ ਰੇਟ ਆ ਜੀ ਗੱਡੀ ਦਾ। ਸੁਣ ਲਓ ਮਿੱਤਰੋ ਧਿਆਨ ਨਾਲ, 2,30,000 ਰੁਪਈਆ, 2,30,000 ਰੁਪਈਆ ਰੇਟ ਆ ਜੀ ਗੱਡੀ ਦਾ। ਕੰਟੈਕਟ ਕਰੋ ਮਿੱਤਰੋ, ਸਕਰੀਨ ਦੇ ਸੱਜੇ ਪਾਸੇ ਨੰਬਰ ਚੱਲ ਰਿਹਾ। ਦੋ ਚਾਬੀਆਂ ਜਿਹੜੀਆਂ ਗੱਡੀ ਦੀਆਂ ਉਪਲਬਧ ਨੇ ਮਿੱਤਰੋ, ਉਹ ਵੀ ਨਾਲ ਦੇ ਦਾਂਗੇ ਜੀ। ਸਾਰਾ ਕੁਝ ਜਿਹੜਾ ਵੀ ਗੱਡੀ ਦੇ ਨਾਲ ਆ ਮਿੱਤਰੋ, ਸਾਰਾ ਨਾਲ ਮਿਲੂਗਾ ਜੀ। ਧਿਆਨ ਨਾਲ ਚੈੱਕ ਕਰ ਲਓ ਮਿੱਤਰੋ ਗੱਡੀ ਦੀ ਕੰਡੀਸ਼ਨ, ਬਾਹਰੋਂ ਵੀ ਪੂਰੀ ਕੋਕਾ ਗੱਡੀ ਹੈ ਜੀ, ਖੜਾਵੇ ਦੀ ਬਹੁਤ ਚੰਗੀ ਗੱਡੀ ਆ ਮਿੱਤਰੋ। ਫਸਟ ਓਨਰ ਦੀ ਗੱਡੀ ਆ, ਅਰਜੈਂਟ ਸੇਲ ਦੇ ਵਿੱਚ ਗੱਡੀ ਆ ਮਿੱਤਰੋ। ਦੁਬਾਰਾ ਫੇਰ ਦੱਸ ਰਿਹਾ ਮਿੱਤਰੋ, ਓਰੀਜਨਲ ਪੇਂਟ ਦੀ ਗੱਡੀ ਹੈ ਜੀ। ਚੈੱਕ ਕਰ ਲਓ ਜੀ ਸਾਰੀ। ਜੇ ਲੈਣੀ ਹੈ ਕਿਸੇ ਵੀਰ ਨੇ, ਅਰਜੈਂਟ ਸੇਲ ਦੇ ਵਿੱਚ ਗੱਡੀ ਹੈ ਜੀ। ਰਾਈਟ ਸਾਈਡ ਤੇ ਮਿੱਤਰੋ ਨੰਬਰ ਚੱਲ ਰਿਹਾ ਸਕਰੀਨ ਦਾ, 98765 91409, 98765 91409 ਤੇ ਕਰੋ ਕੰਟੈਕਟ ਮਿੱਤਰੋ। ਪਿੱਛੋਂ ਡਿੱਗੀ ਦੀ ਚੈੱਕ ਕਰ ਲਓ ਮਿੱਤਰੋ, ਜਿਹੜੀ ਕੰਡੀਸ਼ਨ ਸਾਹਮਣੇ ਹੈ ਜੀ ਤੁਹਾਡੇ, ਜਿਹੜੀ ਵੀ ਕੰਡੀਸ਼ਨ ਹੈਗੀ ਹੈ ਗੱਡੀ ਦੀ, ਠੀਕ ਹੈ ਜੀ। ਚੈੱਕ ਕਰ ਲਓ ਮਿੱਤਰੋ ਧਿਆਨ ਨਾਲ, ਕਰੋ ਜੀ ਕੰਟੈਕਟ। ਆਓ ਮਿੱਤਰੋ, ਲੋਕੇਸ਼ਨ ਦੱਸ ਦਿਆਂ ਤੁਹਾਨੂੰ ਕਿੱਥੇ ਖੜੀ ਹੈ ਜੀ ਗੱਡੀ। ਮੌਕੇ ਤੇ ਮਾਣ ਤਾਨ ਵੀ ਮਿੱਤਰੋ ਕਰ ਦਾਂਗੇ। ਚੈਨਲ ਨੂੰ ਸਬਸਕ੍ਰਾਈਬ ਕਰ ਲਓ ਜੀ, ਲਾਈਕ ਸ਼ੇਅਰ ਕਮੈਂਟ ਕਰਨਾ ਨਾ ਭੁੱਲਿਓ ਮਿੱਤਰੋ। ਇਦਾਂ ਦੀਆਂ ਗੱਡੀਆਂ ਸਾਡੇ ਚੈਨਲ ਤੇ ਆਉਂਦੀਆਂ ਰਹਿ, ਲੈਣ ਲਈ ਕਰੋ ਕੰਟੈਕਟ ਮਿੱਤਰੋ। ਧੰਨਵਾਦ ਜੀ ਸਾਰਿਆਂ ਦਾ ਬਹੁਤ ਬਹੁਤ।